ਲੈ ਵੀ ਮਿੱਤਰਾ, ਗੱਡੀ ਇੱਕ ਹੋਰ।
ਰੁਕੋ, ਮੈਂ ਚਾਦਰ ਲੈ ਲਿਆ।
ਇੰਨੀ ਕੁ ਚਾਦਰ ਨਾਲ ਨਹੀਂ ਕੱਲ੍ਹ ਨੂੰ ਢਕਾਉਣਾ।
ਫਿਰ ਅੱਗੇ ਵਾਲਾ ਪਾਸਾ ਢੱਕ ਲਾ।
ਆਹੋ, ਅੱਗੋਂ ਅੱਗੋਂ ਢੱਕ ਲਾ। ਅੱਗੋਂ, ਅੱਗੋਂ, ਅੱਗੋਂ।
ਅੱਗੋਂ ਅੱਗੋਂ ਢੱਕ ਦੇ। ਬਸ, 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 ਬਸ। ਆ ਨਹੀਂ ਲੱਭੇ ਦਾ।
ਹੁਣ ਗੱਭੋ ਹੱਥ ਰੱਖ ਕੇ ਨਾ ਹੁਣ ਚੁੱਕ ਦੇ।
ਅਰੇ, ਅਰੇ ਨਹੀਂ। ਲਓ ਵੀ, ਲਓ ਵੀ।
ਕੈਮਰਾ ਐ ਨਹੀਂ ਬਣਿਆ।
ਇੱਕ, ਦੋ, ਤਿੰਨ।
ਲੈ ਵੀ ਮਿੱਤਰਾ, ਇੱਕ ਗੱਡੀ ਹੋਰ।
ਸਾਲੇ ਬਗਾਨਾ ਦੇਣਾ ਵੀ ਆ।
ਸੱਚੀ, ਤੇ ਗੱਡੀ ਲੈ ਲਈਏ, ਫਿਰ ਪਾਰਟੀ ਕਦੋਂ ਹੈ?
ਪਾਰਟੀ ਚਲੋ ਨਹੀਂ, ਬੈਠੋ ਮਗਰ ਸਵਾਰੀਆਂ।
ਪਾਰਟੀ ਚਲੋ ਡਾਊਨਟਾਊਨ।
ਡਾਊਨਟਾਊਨ ਕਿੰਨੇ ਜਾ? ਓਏ, ਕਿੰਨੇ?
ਸਕੂਟਰ 3000 ਉੱਥੇ ਲਾਏ।
ਨਹੀਂ, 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 ਕਿੰਨਾ? 1000 ਚ ਕਿੰਨੇ, 12 ਬੰਦੇ? 1000 ਚ 12 ਬੰਦੇ ਲਵ ਨੇ ਭੁਗਤਾਇਆ। ਕਿਹੜੇ, ਕਿੱਥੇ?
ਮੂੰਗੀ ਦਾਲ ਖਵਾ ਕੇ।
ਮੂੰਗੀ ਦਾਲ ਤੇ ਨਾਲ ਫੁਲਕੇ।
ਚੌਲ, ਚੌਲ, ਚੌਲ।
ਮੂੰਗੀ ਦਾਲ ਨਾਲ ਫੁਲਕੇ।
ਉਹ ਬਾਸਮਤੀ ਚੌਲ 1121, ਉਹ ਭਾਈ।
ਹੈ ਵੀ ਤੇ?
ਕੱਚੇ ਚੌਲ ਖਵਾ ਕੇ।
ਕੱਚੇ ਚੌਲ।
ਕੱਚੇ ਚੌਲਾਂ ਦਾ ਪੱਕਾ ਮਰਾ ਰਿਹਾ ਤੇ ਉਹ ਤੋਂ ਪਾਣੀ ਪਿਲਾ ਦੇ ਕਰਾਂ, ਨਾਲੇ ਚਾਰ ਹੋ ਵੀ ਗਿਆ ਕੰਮ।
ਲੈ ਵੀ ਮਿੱਤਰਾ, ਅੱਜ ਫਿਰ ਮੂੰਗੀ ਦਾਲ ਚਲੇਗੀ।
ਤੁਹਾਨੂੰ ਪਾਵਾਂਗਾ ਮੂੰਗੀ ਦਾਲ।
ਅੱਜ ਲਵ ਵੱਲੋਂ ਮੂੰਗੀ ਦਾਲ ਤੇ ਨਾਲ ਨਾਨ ਰੋਟੀ।
ਛੁਆਰੇ, ਛੁਆਰੇ।
ਮੱਛੀ ਚੌਲ।
ਨਹੀਂ, ਨਹੀਂ।
ਕੜ੍ਹੀ ਚੌਲ।
ਨਹੀਂ।
ਮੱਛੀ ਚੌਲ।
ਉਹਦੇ ਕੋਲ ਚੱਲਨੇ ਆ।
ਕਿਹਦੇ ਕੋਲ?
ਚਲੋ ਆਜੋ।
ਚਲੋ।
ਅੱਜ ਸੰਜੂ ਦੇ ਘਰ ਲੈ ਕੇ।
ਸੰਜੂ ਕੋਲ ਚੱਲਦੇ ਆਂ ਗੁੱਡੇ ਲੈਣ।
ਬਹੁਤ ਸੋਹਣੇ ਗੁੱਡੇ ਬਣਾਉਂਦਾ ਹੈ।
ਗੁੱਡੇ।
ਇੱਕ ਧੁਮਕੇ ਨਾਲ ਹੀ ਫਟ ਜਾਂਦਾ।
ਇੱਕ ਧੁਮਕੇ ਨਾਲ ਤੀਲਾ ਟੁੱਟ ਜਾਂਦਾ।
ਉਹ ਜਦੋਂ ਦੇਖੇਗਾ ਨਾ vlog ਉਹਨੇ ਫਿਰ।
ਬਹੁਤ ਸਿੱਧੀ, ਬਸ ਉੱਤੇ ਜਾ ਕੇ ਘੁੰਮਦਾ ਹੀ ਰਹਿੰਦਾ।
ਘੁੰਮਦਾ ਰਹਿੰਦਾ?
ਘੁੰਮਦਾ ਹੀ। ਹਾਂ, ਘੁੰਮਦਾ। ਪਰ ਤਲਾਵਾਂ ਗਲਤ ਪਾੜ ਦੇਣਾ ਆਪਾਂ।
ਹਾਂ, ਅੱਛਾ, ਤੇ ਠੀਕ ਆ।
ਉਹਨੂੰ ਤਲਾਵਾਂ ਤੀਲਾ ਛਿੱਲ ਕੇ ਲਾਂਦਾ।
ਹੁਣ ਮੈਂ
ਰੇਟ ਵੀ ਛਿੱਲ ਕੇ ਹੀ ਲਾਂਦਾ।
ਨਿਆਣੇ 5 ਰੁਪਏ ਚ ਬਾਂਸ ਮੰਗਦੇ ਆ।
ਹੁਣ ਮੈਂ ਸੰਜੂ ਨੂੰ ਕਹਿਣਾ, ਸੰਜੂ ਇਹ ਕਿੱਦਾਂ ਕਹਿੰਦੇ ਆ? ਬੰਦੇ vlog ਦੇਖ ਕੇ ਆਪੂ ਦੱਸ ਦੇਣਾ ਉਹਨੇ।
ਕੁੱਤੀ।
ਕੁੱਤੀ ਚੋਰਾਂ ਨਾਲ ਰਲ ਗਈ।
ਗਰਾਊਂਡ ਵੀ ਦੱਸ ਦੋ ਨਾ ਆਪਣੀ, ਇੱਥੇ ਖੇਲਨੇ ਆਪਾਂ।
ਇਹ ਸਾਡੀ ਗਰਾਊਂਡ ਹੈਗੀ ਹੈ, ਮੁੰਡਿਆਂ ਦੇ ਖੇਡਦੇ ਇੱਥੇ।
ਪੋਲ ਲਿਆਂਦੇ ਅੱਜ।
ਫਿਰ?
ਕੁਛ ਨਹੀਂ, ਫਿਰ ਚਲੋ ਅੱਗੇ ਸੰਜੂ ਕੋਲ।
ਇਹ ਆ ਗਿਆ ਸਾਡਾ ਸੰਜੂ ਸੇਠ। ਸੰਜੂ ਕੋਲ ਆਏ ਆਪਾਂ ਗੁੱਡੇ ਲੈਣ। ਸੰਜੂ ਜੀ।
ਹੋਰ?
ਮੈਂ ਕਿਹਾ ਮੁੰਡੇ ਦੀ ਦੱਸ ਦਈਏ, ਮੁੰਡੇ ਦੇ ਇਹ ਆ ਕੰਮ ਮੁੰਡੇ ਦਾ ਸਾਰਾ।
ਗੁੱਡੇ ਵੀ ਵਿਖਾ ਦੋ ਨਾ।
ਗੁੱਡੇ ਇੱਧਰ ਬਣਾਏ ਦੇ ਸਾਰੇ। ਕੋਈ ਵੀ ਕੰਟੈਕਟ ਤੁਸੀਂ ਕਰਨਾ ਹੋਏ ਤੇ ਸੰਜੂ ਫਰਵਾਲ। ਤੁਹਾਡਾ ਗੁੱਡੇ ਗਾਡੇ ਤਿਆਰ ਕਰਦਾ ਸਾਰੇ।
ਵੱਡੇ ਗੁੱਡੇ ਉਹ ਵੇ।
ਪੂਰੇ ਘੈਂਟ ਆ ਗੁੱਡੇ ਆ, ਇੱਕ ਨੰਬਰ ਗੁੱਡੇ ਆ ਸਾਰੇ। ਜਿੰਨੇ ਵੀ ਲੈਣੇ ਆਏ ਤੇ ਪਿੰਡ ਫਰਵਾਲ ਪਹੁੰਚਿਓ, ਜਾ ਕੇ ਗੁੱਡੇ ਸੰਜੂ ਕੋਲ ਲੈਣੇ ਆ। ਸੰਜੂ ਦੇ ਗੁੱਡੇ।
ਮੁੰਡੇ ਦਾ ਕੀਤੀ ਆ ਕਪਤਾਨ ਕੋਲ ਗੱਲ।
ਠੀਕ ਆ।
ਕਹਿੰਦੇ ਗੁੱਡੇ ਲੈਣੇ ਆ।
ਸੰਜੂ ਦੱਸ, ਮੁੰਡਿਆਂ ਨੂੰ ਗੁੱਡੇ ਗਾਡੇ ਦੱਸ ਥੋੜੇ ਜਿਹੇ।
ਗੁੱਡੇ ਬੜੇ ਭਾਈ।
ਗੁੱਡੇ ਦੱਸ ਦਿਓ ਮਾੜੇ ਜਿਹੇ ਤੈਨੂੰ। ਅੱਛਾ, ਇਹ ਗੁੱਡੇ ਸਾਰੀਆਂ ਫੁੱਲ ਕੀਤੇ ਦਾ ਮੁੰਡੇ ਨੇ। ਨਹੀਂ, ਨਹੀਂ, ਦੱਸਣਾ ਪਿਆ। Vlog ਆ ਰਿਹਾ ਤੇ ਮੈਂ ਬੰਦੇ ਸੰਜੂ ਨੂੰ ਦੱਸ ਦਈਏ ਗੁੱਡੇ ਸੰਜੂ ਦੇ।
ਗੁੱਡੇ ਚੈੱਕ ਕਰੋ ਭਾਈ।
ਹਾਂਜੀ।
ਇਹ ਗੁੱਡਾ ਚੈੱਕ ਕਰੋ, ਗੁੱਡਾ।
ਇਹ ਗੁੱਡਾ ਬੜਾ ਘੈਂਟ ਆ, ਕਿੱਧਰ ਗਿਆ ਉਹ? ਲਾਓ ਜੂਜੋ ਨਾਲ ਪੋਚਾ।
ਆਹੋ। ਇਹ ਵਾਲਾ ਰੇ।
ਖਤਮ ਹੋ ਗਿਆ।
ਇਹ ਹੈ।
ਉਹ ਪੰਜਾਬ ਮੁੰਡੇ, ਪੰਜਾਬੀ ਮੁੰਡੇ ਆ ਗਏ।
ਪੰਜਾਬੀ ਮੁੰਡੇ ਆ ਗਏ ਆ।
ਪਤਾ ਨਹੀਂ ਕੀ ਆ, ਬਾਹਰੋਂ ਆਇਆ।
ਨਹੀਂ, ਨਹੀਂ। ਤੇ
ਉਹ ਇਸ਼ਾਰਾ ਕਰ
ਆ ਭਾਈ ਸਿੱਧੂ।
ਸਿੱਧੂ ਮੂਸੇ ਵਾਲਾ। ਸਿੱਧੂ ਮੂਸੇ ਵਾਲੀ। ਗੁੱਡਾ ਵੀਰ ਜੀ ਪੂਰਾ ਇੱਕ ਨੰਬਰ ਆ, ਠੀਕ ਆ।
ਖਿੱਚੀ ਮਾਰ ਦੇ, ਖਿੱਚੀ ਮਾਰ ਦੇ।
ਤਲਾਵਾਂ ਤੇ ਹੀ ਪਾਇਓ ਬਸ।
ਤਲਾਵਾਂ ਸੰਜੂ ਕੋ ਪਵਾਇਓ ਬਸ।
ਤਲਾਵਾਂ ਸੰਜੂ ਕੋ ਪਾਇਓ ਬਸ।
ਡੋਰ ਨਾਲ ਨਹੀਂ ਸਹੀ ਉੱਡਦਾ ਯਾਰ।
ਹਾਂ।
ਇਹ ਹੁਕਮ ਦਾ ਯੱਕਾ।
ਤੇ ਗੁੱਡੇ ਬੜੇ ਘੈਂਟ ਆ ਤੇ ਜ਼ਰੂਰ, ਜ਼ਰੂਰ।
ਉਹ ਸਾਡੇ ਗੁੱਡੇ ਬਣੇ ਕਰਦੇ ਆ ਵੱਡੇ।
ਵੱਡੇ ਗੁੱਡੇ ਵੀ ਹੈਗੇ ਆ।
ਬਣੇ ਕਰਦੇ ਆ ਇੱਕ।
ਠੀਕ ਆ, ਫਿਰ ਹੁਣ ਲੈ ਲਓ ਤੁਸੀਂ ਇੱਕ ਅੱਧਾ ਗੁੱਡਾ ਜਿਹੜਾ ਲੈਣਾ।
ਤੁਸੀਂ ਲਾ ਕੇ ਦਿਓ, ਹਾਂ।
ਚਲੋ, ਮੈਂ ਲੈ ਲੈਣਾ।
ਕੈਸ਼ੀਅਰ ਤੁਸੀਂ ਹੋ।
ਚਲੋ, ਠੀਕ ਹੈ, ਠੀਕ।
ਤੁਹਾਨੂੰ ਹੋਇਆ ਕੀ ਹੈ, ਤੁਸੀਂ ਯਕਦਮ ਬਾਹਰੋਂ ਆਏ ਹੋ?
ਮੁੰਡੇ ਕਹਿੰਦੇ ਚੱਲ ਚੱਲੀਏ ਸੰਜੂ ਕੋਲ, ਮੈਂ ਕਿਹਾ ਚਲੋ, ਚਲੋ ਸੰਜੂ ਕੋਲ ਚੱਲੀਏ।
ਅੱਖਾਂ ਬੰਦ ਕਰਕੇ ਗੁੱਡਾ ਚੁੱਕ।
ਚੰਗਾ ਜੀ।
ਜਿਹੜਾ ਵੀ ਚੁੱਕਣਾ ਹੈਗਾ, ਐਨ ਸਾਰਾ ਸਿੱਧੀ ਖਿੱਚ ਵਾਲਾ।
ਲੈ ਵੀ ਮਿੱਤਰਾ, ਇੱਕ ਗੁੱਡਾ ਹੋਰ।
ਇੱਕ ਗੁੱਡਾ ਨਹੀਂ ਹੋ ਗਿਆ।